ਇੱਕ ਪੁੱਤ ਦੇ ਜਾਣ ਦਾ ਦੁੱਖ ਦੁਨੀਆ ਦੇ ਉੱਪਰ ਮਾਂ-ਬਾਪ ਤੋਂ ਵੱਧ ਕਿਸੇ ਨੂੰ ਨਹੀਂ ਹੁੰਦਾ। ਤੇ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਉੱਪਰ ਸਰਦਾਰ ਬਲਕੌਰ ਸਿੰਘ ਦੇ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ ਅਤੇ ਆਪਣੇ ਪੁੱਤ ਨੂੰ ਯਾਦ ਕਰਦਿਆਂ ਸਰਦਾਰ ਬਲਕੌਰ ਸਿੰਘ ਲਿਖਦੇ ਨੇ, ਸੁਣ ਬੇਟਾ, ਅੱਜ ਫੇਰ ਤੇਰੇ ਕੋਲ ਆਇਆ ਹਾਂ। ਮੈਂ ਤੈਨੂੰ ਕਿਹਾ ਕਰਦਾ ਸੀ ਕਿ ਪੁੱਤ ਸੱਚੇ ਰਾਹ ਚੱਲੀਏ, ਚਾਹੇ ਕਿੰਨਾ ਵੀ ਔਖਾ ਹੋਵੇ, ਤੇ ਮੈਂ ਅੱਜ ਵੀ ਉਹੀ ਰਸਤਾ ਫੜਿਆ ਹੋਇਆ ਏ। ਬਸ ਉਹ ਰਸਤਾ ਹੁਣ ਪੈਰਾਂ ਦੀ ਪੈੜ ਨੂੰ ਬਹੁਤ ਦਰਦ ਦੇ ਰਿਹਾ ਏ। ਤੈਨੂੰ ਅਕਾਲ ਪੁਰਖ ਨੂੰ ਸੌਂਪ ਕੇ ਮੇਰੇ ਕੋਲ ਬਚੀ ਤੇਰੀ ਮਿਹਨਤ ਤੇ ਤੇਰਾ ਰੁਤਬਾ, ਜੋ ਮੇਰਾ ਮੇਰੀ ਰਹਿੰਦੀ ਜ਼ਿੰਦਗੀ ਬਿਤਾਉਣ ਦਾ ਜ਼ਰੀਆ ਸੀ। ਪਰ ਵਕਤ ਨੂੰ ਇਹ ਵੀ ਇਸ ਤਰ੍ਹਾਂ ਮਨਜ਼ੂਰ ਨਹੀਂ ਸੀ। ਤੇਰੇ ਅਧੂਰੇ ਤੇ ਕੁਝ ਪੂਰੇ ਸਰਨਾਮੇ, ਜਿਨ੍ਹਾਂ ਨੂੰ ਤੇਰੀ ਤਰ੍ਹਾਂ ਦੁਨੀਆ ਦੇ ਰੂਬਰੂ ਕਰਨਾ ਸੀ, ਉਸ ਉੱਪਰ ਤੇਰੀਆਂ ਕੁਝ ਸਾਂਝਾਂ ਮੇਰਾ ਕੋਈ ਹੱਕ ਨਹੀਂ ਮੰਨਦੀਆਂ ਤੇ ਨਾ ਹੀ ਕੋਈ ਮੇਰੀ ਸੁਣਨ ਵਾਲਾ ਏ ਪੁੱਤ। ਮੈਂ ਚਾਹੁੰਦਾ ਹਾਂ ਪੁੱਤ ਜੋ ਤੇਰਾ ਏ ਉਹ ਤੇਰੇ ਲਈ ਤੇਰੇ ਬਾਅਦ ਜਿਉਂਦਾ ਰਹੇ, ਪਰ ਹੁਣ ਨਾ ਤੇਰਾ ਉੱਥੇ ਨਾਂ ਲੱਗਦਾ ਏ ਤੇ ਨਾ ਸਾਡਾ ਹੱਕ। ਜੋ ਸਤਿਕਾਰ, ਜੋ ਕਦਰ, ਜੋ ਭਰੋਸਾ ਮੈਂ ਤੇਰੇ ਬਾਅਦ ਤੇਰੀਆਂ ਸਾਂਝਾਂ ਤੇ ਕਰਿਆ, ਉਹ ਉਸ ਤਰ੍ਹਾਂ ਬਰਕਰਾਰ ਨਾ ਰਿਹਾ ਬੇਟਾ। ਤੇ ਇਹ ਦੁੱਖ ਤੇਰੇ ਜਾਣ ਦੇ ਦੁੱਖ ਬਰਾਬਰ ਹੈ। ਮੈਨੂੰ ਪਤਾ ਏ ਤੂੰ ਬੋਲ ਨਹੀਂ ਸਕਦਾ, ਪਰ ਮੈਨੂੰ ਸੁਣ ਰਿਹਾ ਏ, ਸਮਝ ਰਿਹਾ ਏ, ਤੇ ਤੂੰ ਵੀ ਬੇਬਸ ਏ ਤੇ ਮੈਂ ਵੀ ਪੁੱਤ। ਸ਼ੁਭਦੀਪ ਪੁੱਤ, ਤੂੰ ਸਾਨੂੰ ਇਹ ਕਿਹੜੀਆਂ ਜ਼ਿੰਮੇਵਾਰੀਆਂ ਤੇ ਲਾ ਗਿਆ। ਤਾਂ ਦੋਸਤੋ, ਇਹ ਸਰਦਾਰ ਬਲਕੌਰ ਸਿੰਘ ਦੀ ਭਾਵੁਕ ਪੋਸਟ ਹੈ, ਜਿਸ ਨੂੰ ਪੜ੍ਹ ਕੇ ਇਨਸਾਨ ਦਾ ਹਿਰਦਾ ਵਲੂੰਧਰਿਆ ਜਾਂਦਾ। ਆਖਰ ਨੂੰ ਇਹੀ ਕਹਾਂਗੇ, ਕਮੈਂਟ ਬਾਕਸ ਵਿੱਚ hashtag justice for Sidhu Moosewala ਜ਼ਰੂਰ ਲਿਖ ਕੇ ਜਾਇਓ।